ਤੁਹਾਡੇ ਬੱਚੇ ਨੇ ਸ਼ਹਿਰ ਵਿੱਚ ਜਿਹੜੀ ਸਰਵਜਨਕ ਸਥਾਨ ਹੈ ਉੱਥੇ ਆਪਣੇ ਟਰੈਕਟਰ ਦੇ ਜਿਹੜੇ ਸਟੰਟ ਮਾਰੇ ਆ ਉਹ ਸਟੰਟ ਮਾਰ ਕੇ ਇਹਦੀ ਆਪਣੀ ਜਾਨ ਵੀ ਖਤਰੇ ਵਿੱਚ ਸੀਗੀ ਤੇ ਕਿਸੇ ਹੋਰ ਦੀ ਜਾਨ ਵੀ ਖਤਰੇ ਵਿੱਚ ਸੀਗੀ ਪਬਲਿਕ ਦੀ ਇਹ ਜਾਂ ਤੇ ਆਪਣੀ ਜਾਨ ਗਵਾਉਂਦਾ ਤੇ ਜਾਂ ਕਿਸੇ ਹੋਰ ਨੂੰ ਫਲੇ ਲੈ ਕੇ ਮਾਰਦਾ ਇਸ ਕਰਕੇ ਦਾ ਆਪਾਂ ਜਿਹੜਾ ਚਰਾਨ ਕੀਤਾ ਤੇ ਦਾਹ ਵਾਸਤੇ ਆਪਣੇ ਬੱਚੇ ਨੂੰ ਸਮਝਾਉਣਾ ਤੇ ਆਪਣੇ ਬੱਚੇ ਨੂੰ ਸਮਝਾਉਣਾ ਕਿ ਤਾ ਜਿੰਦਗੀ ਐਜੇ ਇਹ ਕੰਮ ਨਹੀਂ ਕਰਨਾ ਇਹ ਜਿਹੜੇ ਬੱਚੇ ਆ ਪ੍ਰਮਾਤਮਾ ਦੀ ਦੇਣ ਆ ਤੁਹਾਨੂੰ ਪਤਾ ਹੋਣਾ ਚਾਹੀਦਾ ਅਜ ਤੋਂ ਇੱਕ ਹਫਤਾ ਪਹਿਲਾਂ ਇੱਕ ਬੱਚੇ ਦੀ ਮੌਤ ਹੋਈ ਹੈ ਤੇ ਮਾਨਯੋਗ ਸੀਐਮ ਸਾਹਿਬ ਨੇ ਇਸ ਕੰਮ ਤੇ ਪੂਰਨ ਪਾਬੰਦੀ ਲਾਈ ਹੈ ਵੀ ਕੋਈ ਵੀ ਜਿਹੜਾ ਸਟੰਟ ਨਹੀਂ ਕਰੂਗਾ ਇਸੇ ਚੀਜ਼ ਨੇ ਮੱਧਿਆ ਰੰਜ ਰਖਦੇ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਸ਼੍ਰੀ ਸਰਿੰਦਰ ਲੰਬਾ ਜੀ ਨੇ ਵੀ ਸਾਨੂੰ ਸਖਤ ਹਦਾਇਤਾਂ ਕੀਤੀਆਂ ਵੀ ਕੋਈ ਵੀ ਬੱਚਾ ਸ਼ਹਿਰ ਦੇ ਵਿੱਚ ਐਜੇ ਟਰੈਕਟਰ ਜਿਹੜਾ ਸਟੰਟ ਹੈ ਨਾ ਕਰੇ ਜਿਹਦੇ ਨਾਲ ਉਹਦੀ ਕੋਈ ਆਪਣੀ ਜਾਨ ਖਤਰੇ ਵਿੱਚ ਪੈਂਦੀ ਹੈ ਜਾਂ ਕਿਸੇ ਹੋਰ ਦੀ ਖਤਰੇ ਵਿੱਚ ਪੈਂਦੀ ਹੈ ਇਸ ਕਰਕੇ ਤੁਹਾਡੇ ਟਰੈਕਟਰ ਇਹਨੂੰ ਅਸੀਂ ਬੰਦ ਕਰ ਰਹੇ ਹਾਂ